ਵੀ ਵੀ ਬਿਆੰਦ ਕਰੋ ਖਾਲਸਾ ਵਲੋਂ ਬਲਾਈ ਫਤਿਹ ਕਰੋ ਜੀ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੈਸੇਜ ਅੱਜ ਦੀਆਂ ਉਹਨਾਂ ਭੈਣਾਂ ਨੂੰ ਜਿਹੜੀਆਂ ਭੈਣਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਬਲਾਤਕਾਰ ਦੀ ਸਾਧਾ ਦੇ ਡੇਰਿਆਂ ਤੇ ਜਾਂਦੀਆਂ ਨੇ ਬਲਾਤਕਾਰੀਆਂ ਨੂੰ ਮੱਥੇ ਟੇਕਦੀਆਂ ਨੇ ਬਲਾਤਕਾਰੀਆਂ ਨੂੰ ਬਾਪੇ ਬਣਾਉਂਦੀਆਂ ਨੇ ਮੈਂ ਉਹਨਾਂ ਭੈਣਾਂ ਨੂੰ ਦੱਸਣਾ ਚਾਹੁੰਨੀ ਆ ਚਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਪਿਤਾ ਮਹਾਰਾਜ ਨੇ ਸਾਨੂੰ ਪੰਜ ਕਕਾਰਾਂ ਦਾ ਬਾਣਾ ਬਖਸ਼ਿਆ ਮਹਾਰਾਜ ਨੇ ਸਾਨੂੰ ਆਪਣੀਆਂ ਧੀਾਂ ਬਣਾਇਆ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਮਹਾਰਾਜ ਨੇ ਨੋ ਸਿਰਾਂ ਤੇ ਦਸਾਰਾ ਮੱਖੀਆਂ ਢਾਡੀ 12 ਮੱਖੀਆਂ ਮੈਂ ਭੈਣਾਂ ਨੂੰ ਕਹਿਣਾ ਚਾਹੁੰਨੀ ਆ ਬਿਨਾ ਬਲਾਤ ਕਰੀਆਂ ਪਖੰਡੀਆਂ ਦਾ ਜਿਹੜਾ ਖੇੜਾ ਛੱਡੋ ਤੇ ਮਨੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਾਣੀ ਬਣ ਦੀਆਂ ਧਾਰਨਾ ਹੋਗਾ ਤੁਹਾਡੇ ਸਾਹਮਣੇ ਕਵਿਤਾ ਦਾਸ ਜਿਹਾ ਐਵੇਂ ਪੇਸ਼ ਕਰ ਰਿਹਾ ਜੀ ਹਰਾ ਗੁਦੀਹਾ ਜੱਟ ਮੀਰ ਤੋਂ ਸੱਚ ਨੇ ਅਸਦਾ ਗੀਤ ਲਿਖਾ ਮੈਂ ਗੁਰਛੱਡ ਵੀਰ ਤੋਂ ਸੱਚ ਨੇ ਅਸਦਾ ਗੀਤ ਲਿਖਾ ਮੈਂ ਮਨ ਕੀ ਤਾਜ ਗੁਰੂ ਦਾ ਸਿਰ ਤੇ ਸਤਾ ਸਜਾਵਾ ਮੈਂ ਮਨ ਕੀ ਤਾਜ ਗੁਰੂ ਦਾ ਸਿਰ ਤੇ ਸਤਾ ਸਜਾਵਾ ਮੈਂ ਉਹ ਮਨ ਕੀ ਤਾਜ ਗੁਰੂ ਦਾ ਸਿਰ ਤੇ ਸਤਾ ਸਜਾਵਾ ਹੈ ਗੁਰਬਾਣੀ ਦੀ ਓਟ ਹੋਰ ਨੂੰ ਕਦੇ ਧਿਆਉਂਦੀ ਨਹੀਂ ਹਰਥਾਂ ਸੱਜਦੇ ਕਰਕੇ ਐਵੇਂ ਦੀਨ ਗਵਾਉਂਦੀ ਨਹੀਂ ਉਹਦੀ ਰਜਾ ਚ ਰਹਿ ਕੇ ਨੇਤੀ ਸ਼ੁਕਰਮਨਾਮਾ ਮੈਂ ਮੰਨ ਕੇ ਤਾਜ ਗੁਰੂ ਦਸ਼ਮੇਸ਼ ਦਾ ਸਿਰ ਦਸਤਾਰ ਸਜਾਵਾਂ ਮੈਂ ਸਿਰ ਦਸਤਾਰ ਸੁਜਾਵਾ ਮੈਂ ਦਸਤਾਰ ਸਜਿਆ ਸੀਸ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਝੁਕ ਸਕਦਾ ਐਸੋ ਬਿਨਾ ਹੋਰ ਕਿਸੇ ਮੜੀ ਮਸਾਣੀ ਤੇ ਦੇਹਦਾਰੀ ਪਖੰਡੀ ਬਲਾਦ ਕਰ ਜੀ ਅੱਗੇ ਨਹੀਂ ਜੇ ਝੁਕ ਸਕਦਾ ਇਸ ਵੀਡੀਓ ਨੂੰ ਕਰਿਓ ਜੀ ਵੱਤ ਤੋਂ ਬਾਅਦ ਸ਼ੇਅਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ